ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਬਾਬਾ ਬੁੱਢਾ ਸਾਹਿਬ ਜੀ ਦਾ ਖੂਹ, ਜੋ ਤੁਹਾਨੂੰ ਵੀਡੀਓ ਦੇ ਐਂਡ ਤੇ ਦਿਖਾਵਾਂਗੇ।
ਲਓ ਜੀ ਸੰਗਤੋ, ਆਪਾਂ ਬਾਬਾ ਬੁੱਢਾ ਸਾਹਿਬ ਰੋਡ ਵਾਲੇ ਤੇ ਪੈ ਗਏ ਹਾਂ। ਬਾਬਾ ਬੁੱਢਾ, ਹਾਂ, ਵਿਸਾਖੀ ਦੇ ਮੇਲਾ। ਸਾਰਿਆਂ ਨੂੰ ਮੁਬਾਰਕਾਂ ਹੋਣ ਖਾਲਸਾ ਸਾਜਨਾ ਦਿਵਸ ਦੀਆਂ।
ਅੱਜ ਵਿਸਾਖੀ ਵਾਲੇ ਦਿਨ ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਦੀ ਰੌਣਕ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੰਗਤਾਂ ਪਹੁੰਚੀਆਂ ਮਾਲਵੇ ਤੋਂ, ਦੁਆਬੇ ਤੋਂ, ਜ਼ਿਆਦਾ ਮਾਲਵੇ ਤੋਂ ਆਉਂਦੇ ਨੇ ਫਿਰੋਜ਼ਪੁਰੀਏ, ਜਿਨ੍ਹਾਂ ਨੂੰ ਕੋਟ ਬੁੱਢੇ ਵਾਲੇ ਪੁਲ ਦਾ ਬਹੁਤ ਸੁਪਨਾ। ਸੋ ਹੁਣ ਆਪਾਂ ਕਰਾਂਗੇ ਜੀ ਪੰਜ ਇਸ਼ਨਾਨ।
ਉਹ ਤੇ ਕਰ ਲਈਏ।
ਪੰਜ ਇਸ਼ਨਾਨ ਕਰਨ ਤੋਂ ਬਾਅਦ ਆਪਾਂ ਲੱਗ ਗਏ ਮੱਥਾ ਟੇਕਣ ਵਾਲੀ ਲਾਈਨ ਦੇ ਵਿੱਚ।
ਸੰਤਾਂ ਦੀ ਲੋੜ ਹੈ ਅੱਜ, ਲੋੜ ਹੈ ਅੱਜ। ਦੋ ਦੋ ਗਲਾਸ।
ਇਹ ਠੰਡੀ ਕਰਕੇ ਪੀਣ ਡਿਆ।
ਆਜੋ ਵੀਰ ਜੀ, ਰੋਹ ਦਾ ਲੰਗਰ ਛਕ ਕੇ ਆਜੋ।
ਲਓ ਜੀ ਸੰਗਤੇ, ਪੁਰਾਤਨ ਖੂਹ ਬਾਬਾ ਬੁੱਢਾ ਸਾਹਿਬ ਜੀ ਦਾ, ਜਿਹਦੀ ਕਿ ਰਿਪੇਅਰ ਕੀਤੀ ਗਈ ਆ, ਬਹੁਤ ਸੋਹਣਾ ਬਣਾਇਆ ਵਾ, ਉਹਦੇ ਦਰਸ਼ਨ ਕਰਾਉਨੇ ਆ ਤੁਹਾਨੂੰ। ਅੱਜ ਉਦਘਾਟਨ ਵੀ ਸੀ ਉਹ ਜਗ੍ਹਾ ਦਾ ਜਿੱਥੇ ਬਣਾਇਆ ਗਿਆ ਵਾ, ਰਿਪੇਅਰ ਕੀਤੀ ਗਈ ਆ, ਬਣਾਇਆ ਤਾਂ ਪਹਿਲਾਂ ਦਾ ਸੀ। ਸੋ ਉੱਥੇ ਜਾ ਕੇ ਮਿਲਦੇ ਆ ਸੰਗਤੇ। ਲਓ ਜੀ ਸੰਗਤ, ਇਹ ਹੈਗਾ ਜੀ ਆਪਣਾ ਚੜ੍ਹਤ ਵਾਲਾ ਸਥਾਨ, ਜਿੱਥੇ ਬਣਦੇ ਆ ਲੰਗਰ ਦੀ ਚੜ੍ਹਤ, ਸਾਰਾ ਕੁਝ। ਸੋ ਇਹ ਹੈ ਜੀ ਇਤਿਹਾਸਿਕ ਪੁਰਾਤਨ ਖੂਹ ਬਾਬਾ ਬੁੱਢਾ ਸਾਹਿਬ ਜੀ। ਇਹ ਬਾਬਾ ਬੁੱਢਾ ਸਾਹਿਬ ਜੀ ਦੁਆਰਾ ਲਗਾਇਆ ਗਿਆ ਸੀ ਖੂਹ।
ਬਾਬਾ ਭੂਰੀ ਵਾਲਿਆਂ ਨੇ ਸੇਵਾ ਕਰਾਈ। ਬਾਬੇ ਭੂਰੀ ਵਾਲੇ।
ਬਾਬੇ ਭੂਰੀ ਵਾਲਿਆਂ ਨੇ ਸੇਵਾ ਕਰਵਾਈ ਹੈ ਜੀ। ਸੋ ਦੀਵਾਨ ਲੱਗਾ ਏ।
ਵਿਸਾਖੀ ਦਾ ਪਾਵਨ ਦਿਹਾੜਾ ਵੀ ਹੈ, ਖਾਲਸਾ ਦਾ ਸਿਰਜਣਾ ਦਿਵਸ ਹੈ। 13 ਅਪ੍ਰੈਲ।
ਇਹ ਬਹੁਤ ਹੀ ਘੱਟ ਸੰਗਤਾਂ ਨੂੰ ਪਤਾ ਵਾ ਵੀ ਇੱਥੇ ਪੁਰਾਤਨ ਖੂਹ ਹੈਗਾ ਵਾ, ਜਿਵੇਂ ਕਿ ਮੈਨੂੰ ਵੀ ਨਹੀਂ ਸੀ ਪਤਾ।
ਸ੍ਰੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਉੱਥੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਔਰ ਉਹਦੇ ਨਾਲ ਦੀ ਨਾਲ ਵਿਸਾਖ ਦੀ ਸੰਗਰਾਂਦ ਵੀ ਹੈ।
12 ਦਰੀ ਸ੍ਰੀ ਗੁਰੂ ਅੰਗਦ ਦੇਵ ਜੀ
ਵੱਡਾ ਪਾਵਨ ਇਤਿਹਾਸਕ ਮਹੱਤਤਾ ਵਾਲਾ ਮਹਾਨ ਅਸਥਾਨ ਬੀੜ ਬਾਬਾ ਬੁੱਢਾ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਦੀ ਬੜੀ ਵੱਡੀ ਬਖਸ਼ਿਸ਼ ਦਾ ਸਦਕਾ ਬਾਬਾ ਜੀ ਨੇ ਗੁਰੂ ਸਾਹਿਬ ਦੇ ਜੀਵਨ ਦੇ ਦੌਰਾਨ
ਕਰੋ ਜੀ ਦਰਸ਼ਨ।
ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਬਹੁਤ ਵੱਡੀ ਸੇਵਾ ਕਮਾਈ। ਗੁਰੂ ਸਾਹਿਬ ਦੀ ਭੈ ਭਾਵਨਾ ਦੇ ਆਗਿਆ ਵਿੱਚ ਚੱਲਦਿਆਂ ਹੋਇਆਂ ਔਰ ਬਹੁਤ ਵੱਡੀ ਜਿਹੜੀ ਸੇਵਾ ਉਹਨਾਂ ਦੇ ਚਰਨ ਸ਼ਰਨ ਵਿੱਚ ਰਹਿ ਕੇ ਬਾਬਾ ਜੀ ਨੇ ਸੇਵਾ ਕਮਾਈ। ਬੜੇ ਵੱਡੇ ਵਰਦਾਨ ਗੁਰੂ ਸਾਹਿਬ ਨੇ ਉਹਨਾਂ ਦੀ ਝੋਲੀ 'ਚ ਪਾਏ।
ਅਜੇ ਉਦਘਾਟਨ ਹੋਣਾ।
ਬੜੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁਤ ਪਰਉਪਕਾਰੀ। ਮਹਾਨ ਸ਼ਖਸੀਅਤ ਮੀਰੀ ਪੀਰੀ ਦੇ ਮਾਲਕ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ, ਉਹਨਾਂ ਦੇ ਬਚਨਾਂ ਦਾ ਸਦਕਾ, ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਇਸ ਪਾਵਨ ਧਰਤੀ